ਹਾਂਜੀ, ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ? Punjab dairy farm zero eight YouTube channel ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ। ਵੀਰੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਵੀ ਜਿਹੜੀਆਂ ਸਾਡੀਆਂ ਮੱਝਾਂ ਜਾਂ ਗਾਈਆਂ ਦੇ ਵਿੱਚ ਜਿਹੜੇ ਆਪਣੇ ਯੂਟਰਸ ਦੇ ਵਿੱਚੋਂ, ਬੱਚੇਦਾਨੀ ਦੇ ਵਿੱਚੋਂ ਇਨਫੈਕਸ਼ਨ ਨਹੀਂ ਖਤਮ ਹੁੰਦੀ, ਕਿਉਂਕਿ ਕਈ ਵਾਰੀ ਆਪਾਂ ਬਹੁਤ ਸਾਰੇ ਵਾਰੀ ਏ ਆਈ ਕਰਾ ਕੇ ਜਾਂ ਨੈਚੁਰਲ ਕ੍ਰਾਸ ਕਰਾ ਕੇ ਥੱਕ ਜਾਂਦੇ ਹਾਂ, ਸਾਡੇ ਪਸ਼ੂ ਫੇਰ ਵੀ ਰਿਪੀਟ ਕਰ ਜਾਂਦੇ, ਕਿਉਂਕਿ ਉਹਨਾਂ ਦੇ ਅੰਦਰ ਜਿਹੜੀ ਇਨਫੈਕਸ਼ਨ ਜਿਹੜੀ ਵੱਧ ਚੁੱਕੀ ਹੁੰਦੀ ਆ। ਠੀਕ ਹੈ ਜੀ। ਇਹ ਇਨਫੈਕਸ਼ਨ ਜਿਹੜੀ ਪਸ਼ੂ ਦੇ ਵਿੱਚ ਕਈ ਕਾਰਨਾਂ ਦਾ ਕਰਕੇ ਹੋ ਜਾਂਦੀ ਹੈ। ਕਈ ਵਾਰੀ ਕੀ ਹੁੰਦਾ ਆ, ਜਦੋਂ ਅਸੀਂ ਬਾਰ-ਬਾਰ ਸੀਮਨ ਭਰਾਉਂਦੇ ਰਹਿੰਦੇ ਹਾਂ, ਬਾਰ-ਬਾਰ ਏ ਆਈ ਕਰਾਉਂਦੇ ਜਾਂ ਬਾਰ-ਬਾਰ ਨੈਚੁਰਲ ਕ੍ਰਾਸ ਕਰਾਉਂਦੇ, ਉਹਦੇ ਨਾਲ ਇਨਫੈਕਸ਼ਨ ਪਸ਼ੂਆਂ ਦੇ ਵਿੱਚ ਹੋ ਜਾਂਦੀ ਆ। ਜਾਂ ਫਿਰ ਕੀ ਹੁੰਦਾ ਆ, ਜਦੋਂ ਪਸ਼ੂ ਸਾਡਾ ਸੂਣ ਵਾਲਾ ਹੁੰਦਾ, ਉਸ ਟਾਈਮ ਜਿਹੜਾ ਪਸ਼ੂ ਨੂੰ ਡਿਸਟੋਕੀਆ ਹੋ ਜਾਂਦਾ ਆ, ਪਸ਼ੂ ਦਾ ਜਿਹੜਾ ਜਿਹੜਾ ਆਪਣਾ ਡਿਲੀਵਰੀ ਦਾ ਟਾਈਮ ਆ ਬਹੁਤ ਜ਼ਿਆਦਾ ਔਖਾ ਹੁੰਦਾ ਆ, ਤਾਂ ਕਈ ਵਾਰੀ ਕੀ ਹੁੰਦਾ, ਸਾਨੂੰ ਡਾਕਟਰ ਨੂੰ ਸੱਦ ਕੇ ਪਸ਼ੂ ਨੂੰ ਜਿਹੜਾ ਸਵਾਉਣਾ ਪੈਂਦਾ ਆ। ਠੀਕ ਹੈ ਜੀ। ਉਸ ਟਾਈਮ ਜਦੋਂ ਪ ਆਪਣੇ ਡਾਕਟਰ ਪਸ਼ੂ ਦੇ ਅੰਦਰ ਹੱਥ ਪਾ ਕੇ ਬੱਚੇ ਨੂੰ ਬਹੁਤ ਕਠਿਨਾਈ ਦੇ ਨਾਲ ਬਾਹਰ ਕੱਢਦਾ, ਉਹ ਉਹਦੇ ਨਾਲ ਵੀ ਇਨਫੈਕਸ਼ਨ ਹੋ ਜਾਂਦੀ ਆ। ਕਈ ਵਾਰੀ ਕੀ ਹੁੰਦਾ, ਜਦੋਂ ਪਸ਼ੂ ਦੀ ਜੇਰ ਨਹੀਂ ਪੈਂਦੀ, ਜਦੋਂ ਪਸ਼ੂ ਸੂੰਦਾ ਆ ਉਸ ਤੋਂ ਬਾਅਦ ਜੇਰ ਨਹੀਂ ਪਾਉਂਦਾ, ਫਿਰ ਵੀ ਆਪਾਂ ਡਾਕਟਰ ਨੂੰ ਸੱਦ ਕੇ ਤਾਂ ਫਿਰ ਜਿਹੜਾ ਆਪਾਂ ਪਸ਼ੂ ਦੇ ਅੰਦਰੋਂ ਜਿਹੜੀ ਜੇਰ ਕਢਵਾਉਂਦੇ ਆ, ਉਹਦੇ ਨਾਲ ਕੀ ਹੁੰਦਾ ਆ, ਫਿਰ ਵੀ ਪਸ਼ੂ ਦੇ ਅੰਦਰ ਇਨਫੈਕਸ਼ਨ ਹੋ ਜਾਂਦੀ, ਕਿਉਂਕਿ ਕਈ ਵਾਰੀ ਕੀ ਹੁੰਦਾ, ਜੇਰ ਕੱਢਣ ਦੇ ਨਾਲ ਜਿਹੜਾ ਕੋਈ ਨਾ ਕੋਈ ਜਿਹੜਾ ਉਹਦਾ ਟੋਟਾ ਆ, ਕੋਈ ਪੀਸ ਆ, ਜਦੋਂ ਅੰਦਰ ਰਹਿ ਜਾਂਦਾ ਆ, ਉਹ ਕੁਛ ਦਿਨ ਪਾ ਕੇ ਜਦੋਂ ਉਹ ਗਲਣਾ ਸੜਨਾ ਅੰਦਰ ਚਾਲੂ ਹੋ ਜਾਂਦਾ ਆ, ਤਾਂ ਉਹਦੇ ਨਾਲ ਕੀ ਹੁੰਦਾ ਆ, ਪਸ਼ੂ ਦੇ ਅੰਦਰ ਇਨਫੈਕਸ਼ਨ ਪੈ ਜਾ ਪੈਦਾ ਹੋ ਜਾਂਦੀ ਆ। ਅਤੇ ਜਦੋਂ ਪਸ਼ੂ ਬੈਠਦਾ ਸਾਡਾ, ਉਹਦੇ ਅੰਦਰੋਂ ਗੰਦਾ ਡਿਸਚਾਰਜ ਜਿਹੜਾ ਆਉਣਾ ਬਾਹਰ ਚਾਲੂ ਹੋ ਜਾਂਦਾ, ਮਵਾਦ ਰੂਪੀ ਜਿਹੜਾ ਰੇਸ਼ਾ ਟਾਈਪ, ਜਿਹੜੀ ਪਸ ਟਾਈਪ ਜਿਹੜਾ ਉੱਦਾਂ ਦਾ ਰੇਸ਼ਾ ਜਿਹੜਾ ਬਾਹਰ ਆਉਣ ਲੱਗ ਪੈਂਦਾ। ਠੀਕ ਹੈ ਜੀ। ਆਪਾਂ ਬਹੁਤ ਵਾਰੀ ਜਦੋਂ ਪਸ਼ੂ ਹੀਟ 'ਚ ਆਉਂਦਾ ਸੀਮਨ ਭਰਾਉਂਦੇ ਆ, ਕਈ ਵਾਰੀ ਕੀ ਹੁੰਦਾ, ਜਦੋਂ ਪਸ਼ੂ ਡਿਸਚਾਰਜ ਕਰਦਾ ਦੇਖਣ ਨੂੰ ਸਾਨੂੰ ਸਾਫ਼ ਲੱਗਦਾ ਆ ਵੀ ਧਾਰਾਂ ਬਿਲਕੁਲ ਸਾਫ਼ ਆ, ਤਾਂ ਹਲਕਾ ਇਨਫੈਕਸ਼ਨ ਜੇ ਤੁਹਾਡੇ ਪਸ਼ੂ ਦੇ ਵਿੱਚ ਹਲਕੀ ਇਨਫੈਕਸ਼ਨ ਵੀ ਹੈਗੀ ਆ, ਉਹ ਵੀ ਤੁਹਾਡੇ ਪਸ਼ੂ ਨੂੰ ਕਿਤੇ ਨਾ ਕਿਤੇ ਗੱਭਣ ਨਹੀਂ ਹੋਣ ਦਿੰਦੀ। ਇਸ ਕਰਕੇ ਵੀਰੋ, ਜੇਕਰ ਤੁਹਾਨੂੰ ਪਸ਼ੂਆਂ ਦੇ ਵਿੱਚ ਇਹਨਾਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਤੁਹਾਨੂੰ ਲੱਗਦਾ ਵੀ ਸਾਡੇ ਪਸ਼ੂਆਂ ਦੇ ਵਿੱਚ ਇਨਫੈਕਸ਼ਨ ਨਹੀਂ ਖਤਮ ਹੋ ਰਹੀ, ਵੀਰੋ ਦੇਖੋ, ਜਦੋਂ ਤੁਸੀਂ ਆਪਣੇ ਡਾਕਟਰ ਦੇ ਕੋਲੋਂ ਆਪਣੇ ਪਸ਼ੂ ਦੀ ਜਦੋਂ ਸਫਾਈ ਕਰਾਉਂਦੇ ਤਿੰਨ ਦਿਨ, ਠੀਕ ਹੈ ਜੀ, ਤੁਹਾਨੂੰ ਪਤਾ ਵੀ ਅਸੀਂ ਪਹਿਲਾਂ ਵੀ ਸਫਾਈ ਕਰਾਈ ਸੀ, ਸਾਡਾ ਪਸ਼ੂ ਰਿਪੀਟ ਕਰ ਗਿਆ, ਸਾਡਾ ਪਸ਼ੂ ਨਹੀਂ ਬਣ ਰਿਹਾ। ਤੁਸੀਂ ਆਪਣੇ ਪਸ਼ੂ ਨੂੰ ਡੇਲੀ ਦੀ ਡਾਈਟ ਦੇ ਵਿੱਚ ਚੰਗਾ ਵਧੀਆ ਉਹਨੂੰ ਆਹਾਰ ਦੇ ਰਹੇ ਆ, ਚੰਗਾ ਸੰਤੁਲਿਤ ਆਪਣੇ ਜੋ ਵੀ ਆਪਣੇ ਤੂੜੀ, ਸਾਈਲੇਜ, ਪੱਠਾ, ਮਿਨਰਲ ਮਿਕਸਚਰ ਹੋ ਗਿਆ, ਈਸਟ ਪਾਊਡਰ ਹੋ ਗਿਆ, ਮਿਨਰਲ ਮਿਕਸਚਰ ਹੋ ਗਿਆ, ਸਾਰਾ ਕੁਛ ਵਧੀਆ ਦੇਂਦਾ, ਫਿਰ ਵੀ ਤੁਹਾਡਾ ਪਸ਼ੂ ਰਿਪੀਟ ਕਰੀ ਜਾਂਦਾ, ਹੀਟ 'ਚ ਆਉਂਦਾ, ਸੀਮਨ ਭਰਾਉਂਦੇ ਨਹੀਂ ਠਹਿਰਦਾ ਪਿਆ, ਹੋ ਸਕਦਾ ਵੀ ਉਹਦੇ ਅੰਦਰ, ਉਹਦੇ ਯੂਟਰਸ ਦੇ ਅੰਦਰ, ਬੱਚੇਦਾਨੀ ਦੇ ਅੰਦਰ ਕੋਈ ਇਨਫੈਕਸ਼ਨ ਹੋਵੇ। ਠੀਕ ਹੈ ਜੀ। ਹੁਣ ਜਦੋਂ ਤੁਸੀਂ ਪਸ਼ੂ ਦੇ ਤਿੰਨ ਦਿਨ ਦੀ ਸਫਾਈ ਕਰਾਉਂਦੇ ਆ, ਉਹਦੇ ਨਾਲ ਕੀ ਹੁੰਦਾ ਆ, ਉਹਦੇ ਨਾਲ ਤੁਸੀਂ ਜੇਕਰ ਇਹ ਇੰਜੈਕਸ਼ਨ ਵਰਤੋਗੇ।
ਇਹ ਇੰਜੈਕਸ਼ਨ ਜਿਹੜਾ ਐਕਸਨਲ ਦੇ ਨਾਂ 'ਤੇ ਆਉਂਦਾ ਆ, ਇਹਦੇ ਵਿੱਚ ਸਾਲਟ ਹੁੰਦਾ ਸੇਫਟੀ ਫਾਰ ਸੋਡੀਅਮ ਆ, ਜਿਹੜਾ ਤੁਸੀਂ ਸਕਰੀਨ 'ਤੇ ਦੇਖ ਰਹੇ ਆ। ਇਹ ਇੱਕ ਗ੍ਰਾਮ ਦਾ ਇੰਜੈਕਸ਼ਨ ਹੁੰਦਾ ਆ। ਇਹ ਇੱਕ ਗ੍ਰਾਮ ਦੇ ਇੰਜੈਕਸ਼ਨ ਦੇ ਨਾਲ ਹੀ ਇੱਕ ਜਿਹੜਾ ਡਿਜੀਟਲ ਵਾਟਰ ਹੁੰਦਾ ਆ, ਨਾਲ ਹੀ ਇਹ ਡੱਬੀ ਦੇ ਵਿੱਚ ਆਉਂਦਾ ਆ। ਜਦੋਂ ਵੀ ਤੁਸੀਂ ਇਹ ਟੀਕਾ ਬਣਾਉਣਾ ਹੈ, ਸੁੱਕਾ ਟੀਕਾ ਹੁੰਦਾ ਪਾਊਡਰ ਫਾਰਮ ਦੇ ਵਿੱਚ, ਇਹਦੇ ਨਾਲ ਤੁਸੀਂ ਇਹ ਪਾਣੀ ਮਿਕਸ ਕਰ ਲੈਣਾ, ਠੀਕ ਹੈ ਜੀ। ਜਦੋਂ ਇਹਨੂੰ ਮਿਕਸ ਕਰ ਲਿਆ ਤੁਸੀਂ ਹਿਲਾ ਕੇ ਵਧੀਆ ਤਰੀਕੇ ਦੇ ਨਾਲ, ਜਦੋਂ ਤੁਹਾਡਾ ਡਾਕਟਰ ਪਹਿਲੇ ਦਿਨ ਤੁਹਾਡੇ ਪਸ਼ੂ ਦੀ ਸਫਾਈ ਕਰਦਾ, ਚਾਹੇ ਤੁਹਾਡੀ ਗਾਂ ਆ ਚਾਹੇ ਮੱਝ ਆ, ਪਹਿਲੇ ਦਿਨ ਨਾਲ ਹੀ ਤੁਸੀਂ ਆਪਣੇ ਡਾਕਟਰ ਦੇ ਕੋਲੋਂ ਹੀ ਇਹ ਜਿਹੜਾ ਇੰਜੈਕਸ਼ਨ ਜਿਹੜਾ ਲਵਾਉਣਾ ਆ, ਠੀਕ ਹੈ ਜੀ। ਇਹ ਇੰਜੈਕਸ਼ਨ ਤੁਸੀਂ ਜਿਹੜਾ ਆ ਤਿੰਨ ਦਿਨ ਤੋਂ ਲੈ ਕੇ ਪੰਜ ਦਿਨ ਤੱਕ ਜਿਹੜਾ ਇਹਦਾ ਆਪਾਂ ਲਗਾਤਾਰ ਪਸ਼ੂ ਨੂੰ ਲਵਾ ਸਕਦੇ ਹਾਂ। ਜੇਕਰ ਆਪਾਂ ਤਿੰਨ ਦਿਨ ਸਫਾਈ ਕਰਾਉਂਦੇ ਹਾਂ ਤੇ ਜੇ ਤਿੰਨ ਦਿਨ ਵੀ ਆਪਾਂ ਇਹ ਇੰਜੈਕਸ਼ਨ ਲਵਾਉਂਦੇ ਹਾਂ, ਤਾਂ ਸਾਡੇ ਪਸ਼ੂ ਦੇ ਅੰਦਰੋਂ ਜਿਹੜੀ ਯੂਟਰਸ ਦੇ ਵਿੱਚੋਂ, ਬੱਚੇਦਾਨੀ ਦੇ ਅੰਦਰੋਂ ਜਿਹੜੀ ਆ ਆਪਣੀ ਰੇਸ਼ਾ ਜਾਂ ਮਵਾਦ ਜਾਂ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਇਨਫੈਕਸ਼ਨ ਆ, ਉਹ ਪੂਰੀ ਤਰ੍ਹਾਂ ਦੇ ਨਾਲ ਜਿਹੜੀ ਖਤਮ ਹੋ ਜਾਂਦੀ ਹੈ, ਠੀਕ ਹੈ ਜੀ। ਜਦੋਂ ਤੁਸੀਂ ਪਹਿਲੇ ਦਿਨ ਆਪਣੇ ਪਸ਼ੂ ਦੇ ਡਾਕਟਰ ਦੇ ਕੋਲੋਂ ਸਫਾਈ ਕਰਾਉਂਦੇ ਆ, ਇਹ ਇੱਕ ਇੰਜੈਕਸ਼ਨ ਤੁਸੀਂ ਆਪਣੇ ਲਿਆ ਕੇ ਚਾਹੇ ਡਾਕਟਰ ਦੇ ਕੋਲੋਂ ਲਵਾ ਲਿਓ, ਚਾਹੇ ਤੁਸੀਂ ਆਪ ਮੈਡੀਕਲ ਸਟੋਰ ਤੋਂ ਲੈ ਆਇਓ। ਜੇ ਤੁਹਾਨੂੰ ਐਕਸਨਲ ਦੇ ਨਾਂ 'ਤੇ ਮਿਲਦਾ ਇੰਜੈਕਸ਼ਨ ਤਾਂ ਇਹ ਲੈ ਆਇਓ, ਜੇ ਐਕਸਨਲ ਦੇ ਨਾਂ 'ਤੇ ਨਹੀਂ ਮਿਲਦਾ, ਐਕਸੈਫਟ ਜਿਹੜਾ ਇਹ ਆ ਇਹ ਲੈ ਆਇਓ, ਕਿਉਂਕਿ ਦੋਨਾਂ ਦੇ ਵਿੱਚ ਸਾਲਟ ਸੇਮ ਆ, ਸੇਫਟੀ ਫਾਰ ਸੋਡੀਅਮ ਉਹੀ ਆਪਣੇ ਐਕਸਨਲ ਦੇ ਵਿੱਚ ਆ, ਅਤੇ ਜਿਹੜਾ ਆਪਣੇ ਐਕਸੈਫਟ ਆ ਅਲੈਂਬਿਕ ਕੰਪਨੀ ਦਾ ਆਉਂਦਾ ਆ ਅਤੇ ਜਿਹੜਾ ਐਕਸਨਲ ਆ ਜੋਇਟਿਕ ਕੰਪਨੀ ਦਾ ਆਉਂਦਾ। ਦੋਨਾਂ ਦੇ ਵਿੱਚੋਂ ਕੋਈ ਵੀ ਆਉਂਦਾ ਆ, ਸਾਲਟ ਸੇਮ ਆ। ਤੁਸੀਂ ਤਿੰਨ ਇੰਜੈਕਸ਼ਨ ਲੈ ਆਇਓ। ਜਿਨ੍ਹਾਂ ਪਸ਼ੂਆਂ ਦੇ ਵਿੱਚ ਜ਼ਿਆਦਾ ਦਿੱਕਤ ਆਉਂਦੀ ਆ, ਨਹੀਂ ਠਹਿਰ ਰਹੇ, ਇਨਫੈਕਸ਼ਨ, ਤੁਹਾਡਾ ਡਾਕਟਰ ਦੱਸਦਾ ਵੀ ਇਹਦੇ ਅੰਦਰ ਯੂਟਰਸ ਦੇ ਵਿੱਚ ਇਨਫੈਕਸ਼ਨ ਆ, ਜਦੋਂ ਵੀ ਡਾਕਟਰ ਦਵਾਈ ਭਰਦਾ ਆ, ਤਿੰਨ ਇੰਜੈਕਸ਼ਨ ਤੁਸੀਂ ਇਹ ਲੈ ਆਇਓ। ਤਿੰਨ ਇੰਜੈਕਸ਼ਨ ਜਦੋਂ ਤੁਹਾਡੇ ਡਾਕਟਰ ਨੇ ਪਹਿਲੇ ਦਿਨ ਤੁਹਾਡੇ ਪਸ਼ੂ ਦੇ ਸਫਾਈ ਕਰਨੀ ਆ, ਦਵਾਈ ਭਰਨੀ ਉਹਦੇ ਅੰਦਰ, ਉਦੋਂ ਤੁਸੀਂ ਇਹ ਇੱਕ ਇੰਜੈਕਸ਼ਨ ਆਪਣੇ ਪਸ਼ੂ ਦੇ ਲਵਾ ਦੇਣਾ। I am ਲੱਗਣਾ, ਇੰਟਰਾ ਮਸਕੂਲਰ, ਮਤਲਬ ਕਿ ਮਸਲ ਦੇ ਵਿੱਚ ਲੱਗਣਾ, ਮਾਸ ਦੇ ਵਿੱਚ। ਤਾਂ ਇਹਦੇ ਵਿੱਚ ਜਿਹੜਾ ਇੱਕ ਗ੍ਰਾਮ ਇਹ ਇੰਜੈਕਸ਼ਨ ਆ ਸੁੱਕਾ ਪਾਊਡਰ ਫਾਰਮ 'ਚ, ਇਹਦੇ ਨਾਲ ਜਿਹੜਾ ਡਿਜੀਟਲ ਵਾਟਰ ਮਿਲਦਾ ਆ, ਉਹੀ ਤੁਸੀਂ ਮਿਕਸ ਕਰਕੇ ਪਸ਼ੂ ਦੇ ਲਵਾਉਣਾ ਆ। ਪਹਿਲੇ ਦਿਨ ਸਫਾਈ ਕੀਤੀ, ਪਹਿਲੇ ਦਿਨ ਇੰਜੈਕਸ਼ਨ ਲਵਾ ਦਿਓ। ਦੂਜੇ ਦਿਨ ਸਫਾਈ ਡਾਕਟਰ ਕਰਨ ਆਊਗਾ, ਦਵਾਈ ਭਰਨ ਆਊਗਾ, ਦੂਜੇ ਦਿਨ ਇੰਜੈਕਸ਼ਨ ਇਹ ਲਵਾ ਦਿਓ। ਤੀਜੇ ਦਿਨ ਪਸ਼ੂ ਆਪਣੇ ਆਪਣੇ ਪਸ਼ੂ ਦੇ ਮਤਲਬ ਕਿ ਸਫਾਈ ਕਰਨ ਆਊਗਾ, ਤੀਜੇ ਦਿਨ ਭਰਾ ਦਿਓ। ਤਿੰਨ ਦਿਨ ਸਫਾਈ ਕਰਾਉਣੀ ਤੁਸੀਂ ਅਤੇ ਤਿੰਨ ਦਿਨ ਹੀ ਇਹ ਮੰਨ ਲਓ ਤੁਸੀਂ ਇੰਜੈਕਸ਼ਨ ਲਵਾਉਣੇ ਆ ਡਾਕਟਰ ਦੇ ਕੋਲੋਂ, ਠੀਕ ਹੈ ਜੀ। ਇਹਦੇ ਨਾਲ ਕੀ ਹੋਊਗਾ? ਇਹਦੇ ਨਾਲ ਕੀ ਹੋਊਗਾ? ਪਸ਼ੂ ਦੀ ਯੂਟਰਸ ਦੇ ਅੰਦਰੋਂ, ਬੱਚੇਦਾਨੀ ਦੇ ਅੰਦਰੋਂ ਜਿੰਨੇ ਵੀ ਇਨਫੈਕਸ਼ਨ ਹੋਊਗੀ, ਇੱਕ ਤਾਂ ਜਿਹੜੀ ਪਸ਼ੂ ਦੇ ਅੰਦਰ ਦਵਾ ਭਰੀ ਗਈ ਆ ਉਹ ਇਨਫੈਕਸ਼ਨ ਖਤਮ ਕਰੂਗੀ, ਜਿਹੜੀ ਆਪਣੇ ਆਪਾਂ ਨਾਲ ਜਿਹੜਾ ਆਪਾਂ ਇੰਜੈਕਸ਼ਨ ਲਾਉਂਦੇ ਆ, ਇਹਦੇ ਨਾਲ ਜਿਹੜੀ ਆ ਅੰਦਰੋਂ ਅੰਦਰੂਨੀ ਜਿਹੜੀ ਉਹਦੀ ਇਨਫੈਕਸ਼ਨ ਆ, ਉਹਦੀ ਸੋਜ ਆ, ਉਹਦੇ ਅੰਦਰੋਂ ਮਵਾਦ ਆਉਂਦੇ ਆ, ਰੇਸ਼ਾ ਰੇਸ਼ਾ ਰੂਪੀ ਆਉਂਦਿਆ ਹਨਾ, ਉਹ ਸਾਰਾ ਕੁਝ ਜਿਹੜਾ ਹੱਲ ਹੋ ਜਾਊਗਾ। ਠੀਕ ਹੈ ਜੀ, ਇਹ ਤੁਸੀਂ ਹੱਲ ਕਰ ਲਿਓ। ਤਿੰਨ ਇੰਜੈਕਸ਼ਨ ਲਵਾਉਣੇ ਤੁਸੀਂ ਜਦੋਂ ਤਿੰਨ ਦਿਨ ਸਫਾਈ ਕਰਾਉਣੀ ਆ, ਤੇ ਇਹਦੇ ਨਾਲ ਸਾਰੇ ਮਸਲੇ ਵੀਰੋ ਹੱਲ ਹੋ ਜਾਣਗੇ। ਆਪਾਂ ਚੰਗੀ ਤੋਂ ਚੰਗੀ ਵੀਡੀਓ ਤੁਹਾਡੇ ਲਈ ਲੈ ਕੇ ਆਉਂਦੇ ਰਹਿੰਦੇ ਆ। ਵੀਰੋ ਇੱਕ ਗੱਲ ਜ਼ਰੂਰ ਇੱਥੇ ਮੈਂ ਇੱਕ ਹੋਰ ਕਹਿ ਦਿੰਦਾ ਵੀਰੋ, ਦੇਖੋ ਜਦੋਂ ਤੁਸੀਂ ਇਹ ਇਲਾਜ ਚਾਲੂ ਕਰਾਉਣਾ ਆ, ਜਦੋਂ ਤੁਸੀਂ ਆਪਣੇ ਪਸ਼ੂ ਨੂੰ ਮਿਨਰਲ ਮਿਕਸਚਰ ਦਿੰਦੇ, ਉਹਦੇ ਨਾਲ ਤੀਹ ਗ੍ਰਾਮ ਹਲਦੀ ਜ਼ਰੂਰ ਦੇਣੀ ਆ, ਕਿਉਂਕਿ ਹਲਦੀ ਵੀ ਜਿਹੜੀ ਐਂਟੀਬਾਇਓਟਿਕ ਆ, ਐਂਟੀਸੈਪਟਿਕ ਆ, ਐਂਟੀ ਇਨਫਲਾਮੇਟਰੀ ਆ, ਇਹ ਸਾਰੇ ਤਰ੍ਹਾਂ ਦੇ ਨਾਲ ਕੰਮ ਕਰਦੀ ਆ। ਠੀਕ ਹੈ ਜੀ, ਤੁਸੀਂ ਮਿਨਰਲ ਮਿਕਸਚਰ ਜਿਹੜਾ ਤੁਸੀਂ ਦਿੰਦੇ ਆ, ਨਾਲ ਤੀਹ ਗ੍ਰਾਮ ਹਲਦੀ ਜ਼ਰੂਰ ਦੇਣੀ ਆ। ਜਦੋਂ ਤੁਸੀਂ ਸਫਾਈ ਕਰਾਉਣੀ ਡਾਕਟਰ ਦੇ ਕੋਲੋਂ ਤਿੰਨ ਦਿਨ, ਤਿੰਨ ਦਿਨ ਇਹ ਇੰਜੈਕਸ਼ਨ ਲਵਾਉਣੇ ਆ, ਇੰਜੈਕਸ਼ਨ I am ਲਾਉਣੇ ਆ, ਇੰਟਰਾਮਸਕੂਲਰ, ਮਤਲਬ ਕਿ ਨਾੜ ਦੇ ਵਿੱਚ ਨਹੀਂ ਟੀਕਾ ਲਾਉਣਾ ਤੇ ਨਾ ਹੀ ਤੁਸੀਂ ਇਹੋ ਨਾੜ ਦੇ ਵਿੱਚ ਟੀਕਾ ਲਾਉਣਾ ਆ ਤੇ ਨਾ ਹੀ ਤੁਸੀਂ ਇਹ ਆਪਣੇ ਮਤਲਬ ਕਿ ਸਬ ਕੱਟ ਲਾਉਣਾ। ਇਹ ਸਿਰਫ ਤੇ ਸਿਰਫ ਆਪਾਂ ਮਸਲ ਦੇ ਵਿੱਚ ਲਾਉਣਾ ਆ।
ਇਹ ਸਿਰਫ ਵੀਰੋ ਆਪਣੇ ਇਹ ਜਿਹੜਾ ਇੰਜੈਕਸ਼ਨ ਆ I am ਲੱਗੂਗਾ ਇੰਟਰਾਮਸਕੂਲਰ, ਤੇ ਇਹ ਤੁਸੀਂ ਆਪਣੇ ਡਾਕਟਰ ਦੇ ਕੋਲੇ ਲਵਾਉਣਾ ਆ।
ਤੇ
ਜਦੋਂ ਤੁਸੀਂ ਤਿੰਨ ਦਿਨ ਸਫਾਈ ਕਰਾਉਣੀ ਆ, ਤਿੰਨ ਦਿਨ ਨਾਲ ਹੀ ਇਹ ਇੰਜੈਕਸ਼ਨ ਲਵਾ ਦਿਓ। ਜਿੰਨੀਆਂ ਵੀ ਜਿੰਨੇ ਵੀ ਪਸ਼ੂ ਰਿਪੀਟ ਕਰਦੇ ਆ, ਚਾਹੇ ਤੁਹਾਡੀ ਮੱਝ ਆ ਚਾਹੇ ਗਾਂ ਆ, repeat breeding ਵਾਲੀ ਸਮੱਸਿਆ ਪੂਰੀ ਤਰ੍ਹਾਂ ਉਹਦੇ ਵਿੱਚੋਂ ਹੱਲ ਹੋ ਜੂਗੀ। ਕਿਉਂਕਿ ਬਹੁਤੇ ਜਿਹੜੇ ਪਸ਼ੂ ਆ, ਅੱਸੀ ਤੋਂ ਨੱਬੇ ਪਰਸੈਂਟ ਪਸ਼ੂ ਉਹੀ ਰਿਪੀਟ ਕਰ ਰਹੇ ਆ ਜਿਨ੍ਹਾਂ ਦੇ ਪਸ਼ੂ ਦੇ ਯੂਟਰਸ ਦੇ ਅੰਦਰ, ਬੱਚੇਦਾਨੀ ਦੇ ਅੰਦਰ ਇਨਫੈਕਸ਼ਨ ਆ। ਕਿਉਂਕਿ ਇਹ ਇਨਫੈਕਸ਼ਨ ਜਿਹੜੀ ਉਦੋਂ ਜਨਮ ਲੈਂਦੀ ਜ਼ਿਆਦਾਤਰ ਜਦੋਂ ਸਾਡਾ ਪਸ਼ੂ ਸੂ ਪੈਂਦਾ, ਸੂਣ ਤੋਂ ਬਾਅਦ ਵਿੱਚ ਜਾਂ ਤਾਂ ਉਹਦਾ ਜਿਹੜਾ ਪਸ਼ੂ ਬੱਚਾ ਦਿੰਦਾ ਉਸ ਟਾਈਮ ਬਹੁਤ ਜ਼ੋਰ ਲੱਗਦਾ, ਜਾਂ ਬੱਚਾ ਆਪਾਂ ਡਾਕਟਰ ਦੇ ਕੋਲੋਂ ਕਢਵਾਉਂਦੇ ਹਾਂ, ਜਾਂ ਜਦੋਂ ਜੇਰ ਨਹੀਂ ਪਾਉਂਦਾ ਉਹ ਡਾਕਟਰ ਦੇ ਕੋਲੋਂ ਕਢਵਾਉਂਦੇ ਹਾਂ। ਉਹਦੇ ਨਾਲ ਕੀ ਹੁੰਦਾ ਹੈ, ਪਸ਼ੂ ਦੇ ਅੰਦਰ ਜਿਹੜੀ ਯੂਟਰਸ ਦੇ ਵਿੱਚ, ਬੱਚੇਦਾਨੀ ਅੰਦਰ ਇਨਫੈਕਸ਼ਨ ਜਿਹੜੀ ਪੈਦਾ ਹੋਣੀ ਚਾਲੂ ਹੋ ਜਾਂਦੀ। ਜਦੋਂ ਇਹ ਇਨਫੈਕਸ਼ਨ ਹੋ ਜਾਂਦੀ ਆ, ਉਹਦੇ ਨਾਲ ਫਿਰ ਅੰਦਰੋਂ ਪਸ਼ੂ ਜਿਹੜਾ ਪਸ ਮਾਰਦਾ ਰਹਿੰਦਾ, ਰੇਸ਼ਾ ਰੂਪੀ ਜਿਹੜਾ ਗੰਦ ਡਿਸਚਾਰਜ ਬਾਹਰ ਕੱਢਦਾ ਰਹਿੰਦਾ, ਠੀਕ ਹੈ ਨਾ। ਤਾਂ ਕਰਕੇ ਪਸ਼ੂ ਜਿਹੜੇ ਆਪਣੇ ਜਿਹੜੇ ਆ ਮੁੜ ਕੇ ਟੀਕੇ ਭਰਾਈ ਜਾਂਦੇ, ਗੱਭਣ ਨਹੀਂ ਠਹਿਰਦੇ। ਇਸ ਕਰਕੇ ਜੇ ਤੁਸੀਂ ਪਹਿਲਾਂ ਸਫਾਈ ਡਾਕਟਰ ਦੇ ਕੋਲੋਂ ਕਰਾ ਕਰਾ ਕੇ ਥੱਕ ਚੁੱਕੇ ਆ, ਜਦੋਂ ਹੁਣ ਤੁਸੀਂ ਪਸ਼ੂ ਦੇ ਕੋਲੋਂ ਡਾਕਟਰ ਦੇ ਕੋਲੋਂ ਸਫਾਈ ਕਰਾਉਂਗੇ ਤਿੰਨ ਦਿਨ, ਤਿੰਨ ਦਿਨ ਇਹ ਇੰਜੈਕਸ਼ਨ ਆਪਣੇ ਜਾਂ ਐਕਸਨਲ ਮਿਲਦਾ ਇਹ ਲਵਾ ਲਿਓ, ਐਕਸੈਪਟ ਮਿਲਦਾ, ਦੋਨਾਂ ਦੇ ਵਿੱਚੋਂ ਕੋਈ ਤੁਹਾਨੂੰ ਇੱਕ ਮਿਲਦਾ, ਉਹ ਤੁਸੀਂ ਇਹ ਸੁੱਕੇ ਇੰਜੈਕਸ਼ਨ ਨੂੰ ਉਹਦੇ ਨਾਲ ਜਿਹੜਾ ਵਾਟਰ ਆਉਂਦਾ ਆ ਉਹ ਮਿਕਸ ਕਰਕੇ ਲਗਾਤਾਰ ਤਿੰਨ ਦਿਨ ਜਿੱਦਣ ਸਫਾਈ ਕਰਾਉਣੀ ਆ, ਤਿੰਨ ਦਿਨ ਨਾਲ ਲਵਾ ਦਿਓ, ਸੌ ਪਰਸੈਂਟ ਜਿਹੜੇ ਚੰਗੇ ਰਿਜ਼ਲਟ ਤੁਹਾਨੂੰ ਦੇਖਣ ਨੂੰ ਮਿਲਣਗੇ। ਸੋ ਵੀਰੋ ਜੇ ਮੇਰੀ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਤੇ ਦੋਸਤਾਂ ਮਿੱਤਰਾਂ ਨਾਲ ਯਾਰੋ ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ। ਜੇ ਚੈਨਲ ਤੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਕਰਕੇ ਨੋਟੀਫਿਕੇਸ਼ਨ ਬੈਲ ਔਨ ਕਰ ਦਿਓ। ਸੋ ਧੰਨਵਾਦ ਜੀ ਸਾਰਿਆਂ ਦਾ।